News only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਪ੍ਰੋਗਰਾਮ T twenty ਦਾ ਕਿੰਗ ਕੌਣ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਕੱਲ ਹੋਣ ਜਾ ਰਹੇ ਦੋ ਵੱਡੇ ਮੈਚਾਂ ਦੀ। ਪਹਿਲੇ ਮੈਚ ਦਾ ਜ਼ਿਕਰ ਕਰਾਂਗੇ ਜਿਸ ਦੇ ਵਿੱਚ ਅਫਗਾਨਿਸਤਾਨ ਤੇ ਯੁਗਾਂਡਾ ਦੀਆਂ ਟੀਮਾਂ ਆਮੋ ਸਾਹਮਣੇ ਹੋਣਗੀਆਂ। ਬੇਹੱਦ ਇੰਟਰਸਟਿੰਗ ਮੈਚ ਇਹ ਹੋ ਸਕਦਾ ਤੇ ਤੁਹਾਨੂੰ ਦੱਸ ਦਈਏ ਕਿ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਇਹ ਪੰਜਵਾਂ ਮੈਚ ਹੋਵੇਗਾ, ਕਿਉਂਕਿ ਇਸ ਤੋਂ ਪਹਿਲਾਂ ਚਾਰ ਮੈਚ ਜਿਹੜੇ ਖੇਡੇ ਜਾ ਚੁੱਕੇ ਨੇ ਅਤੇ ਪੰਜਵੇਂ ਮੈਚ ਦੇ ਵਿੱਚ ਅਫਗਾਨਿਸਤਾਨ ਅਤੇ ਯੁਗਾਂਡਾ ਦੀਆਂ ਟੀਮਾਂ ਆਮੋ ਸਾਹਮਣੇ ਹੋਣਗੀਆਂ। ਵਿਸਥਾਰਪੂਰਵਕ ਚਰਚਾ ਦੋਨੇ ਹੀ ਟੀਮਾਂ ਨੂੰ ਲੈ ਕੇ ਕਰਾਂਗੇ, ਪਰ ਇੱਕ ਝਾਤ ਮਾਰਦੇ ਹਾਂ ਦੋਨੇ ਹੀ ਟੀਮਾਂ ਤੇ। T twenty ਵਿਸ਼ਵ ਕੱਪ ਦਾ ਅੱਜ ਖੇਡਿਆ ਜਾਵੇਗਾ ਪੰਜਵਾਂ ਮੈਚ ਅਤੇ ਪੰਜਵੇਂ ਮੈਚ ਆਮੋ ਸਾਹਮਣੇ ਹੋਣਗੀਆਂ ਅਫਗਾਨਿਸਤਾਨ ਤੇ ਯੁਗਾਂਡਾ ਦੀਆਂ ਟੀਮਾਂ। ਇੱਕ ਪਾਸੇ ਉਹ ਟੀਮ ਜੋ T twenty ਦੇ ਵਿੱਚ ਮੰਨੀ ਜਾਂਦੀ ਖਾਸ ਟੀਮ ਅਤੇ ਵੱਡੀਆਂ ਵੱਡੀਆਂ ਟੀਮਾਂ ਨੂੰ ਹਰਾਉਣ ਦੀ ਰੱਖਦੀ ਹੈ ਕਾਬਲੀਅਤ, ਅਤੇ ਦੂਜੇ ਪਾਸੇ ਉਹ ਟੀਮ ਜੋ ਖੇਡ ਰਹੀ ਹੈ ਆਪਣਾ ਪਹਿਲਾ T twenty ਵਿਸ਼ਵ ਕੱਪ। ਅਫਗਾਨਿਸਤਾਨ ਦੇ ਕਈ ਖਿਡਾਰੀਆਂ ਤੇ ਰਹੇਗੀ ਨਜ਼ਰ ਇਸ ਮੈਚ ਦੇ ਵਿੱਚ, ਤਾਂ ਦੂਜੇ ਪਾਸੇ ਦੇਖਣਾ ਹੋਵੇਗਾ ਕਿ ਅਫਗਾਨਿਸਤਾਨ ਦੀ ਸਪਿਨ ਗੇਂਦਬਾਜ਼ੀ ਦੇ ਸਾਹਮਣੇ ਟਿਕ ਪਾਉਣਗੇ ਯੁਗਾਂਡਾ ਦੇ ਬੱਲੇਬਾਜ਼। ਬਤੌਰ ਕਪਤਾਨ ਰਾਸ਼ਿਦ ਖਾਨ ਦੀ ਵਿਸ਼ਵ ਕੱਪ 'ਚ ਆਪਣੀ ਪਹਿਲੀ ਜਿੱਤ ਤੇ ਨਜ਼ਰ ਰਹੇਗੀ ਤੇ ਦੂਜੇ ਪਾਸੇ ਆਪਣੇ ਪਹਿਲੇ ਵਿਸ਼ਵ ਕੱਪ 'ਚ ਚੰਗੇ ਪ੍ਰਦਰਸ਼ਨ ਦੀ ਉਮੀਦ ਨਾਲ ਮੈਦਾਨ ਤੇ ਉਤਰੇਗੀ ਯੁਗਾਂਡਾ ਦੀ ਟੀਮ। ਤਾਂ ਦੋਨੇ ਹੀ ਟੀਮਾਂ ਤੇ ਨਜ਼ਰ ਮਾਰੀ ਅਤੇ ਹੁਣ ਦੋਨੇ ਹੀ ਟੀਮਾਂ ਦੇ ਬਾਰੇ ਅਤੇ ਦੋਨੇ ਹੀ ਟੀਮਾਂ ਦੇ ਖਿਡਾਰੀਆਂ ਦੇ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਜ਼ਿਕਰ ਕਰਦੇ ਹਾਂ ਇਸ ਮੈਚ ਨੂੰ ਜਿੱਤਣ ਵਾਲੀ, ਜਿਸ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਵੱਡੀ ਲੀਡ ਦੇ ਨਾਲ ਜਾਂ ਫਿਰ ਵੱਡੇ ਫਰਕ ਦੇ ਨਾਲ ਟੀਮ ਤੇ ਜਿੱਤ ਹਾਸਲ ਕਰੇਗੀ, ਉਹ ਹੈ ਅਫਗਾਨਿਸਤਾਨ ਦੀ ਟੀਮ। ਕਿਉਂਕਿ ਅਫਗਾਨਿਸਤਾਨ ਦੀ ਟੀਮ ਦਾ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਚੰਗੇ T twenty ਖਿਡਾਰੀ ਇਸ ਟੀਮ ਦੇ ਵਿੱਚ ਸ਼ਾਮਲ ਨੇ ਅਤੇ ਕਈ ਨਾਮੀ ਖਿਡਾਰੀ ਵੀ ਨੇ ਜਿਨ੍ਹਾਂ ਦੇ ਵੱਲੋਂ ਬਤੌਰ ਆਈ ਪੀ ਐਲ ਦੇ ਵਿੱਚ ਵੀ ਵੱਖ-ਵੱਖ ਟੀਮਾਂ ਦੇ ਵਿੱਚ ਚੰਗਾ ਖੇਡਦੇ ਹੋਏ ਚੰਗਾ ਪ੍ਰਦਰਸ਼ਨ ਜਿਹੜਾ ਕੀਤਾ ਜਾਂਦਾ ਹੈ। ਅਫਗਾਨਿਸਤਾਨ ਦੇ ਕਪਤਾਨ ਦੀ ਗੱਲ ਕਰੀਏ, ਜਿਨ੍ਹਾਂ ਦੀ ਗੇਂਦਬਾਜ਼ੀ ਤੇ ਇਸ ਵਿਸ਼ਵ ਕੱਪ ਦੇ ਵਿੱਚ ਸਾਰਿਆਂ ਦੀਆਂ ਨਿਗਾਹਾਂ ਰਹਿਣਗੀਆਂ, ਉਹਨਾਂ ਦਾ ਨਾਮ ਹੈ ਰਾਸ਼ਿਦ ਖਾਨ। ਤੁਹਾਨੂੰ ਦੱਸ ਦਈਏ ਇਸ ਤੋਂ ਪਹਿਲਾਂ ਅਫਗਾਨਿਸਤਾਨ ਦੇ ਕਪਤਾਨ ਕਪਤਾਨੀ ਕਿਸੇ ਹੋਰ ਨੂੰ ਦਿੱਤੀ ਗਈ ਸੀ, ਪਰ ਜਿਵੇਂ ਹੀ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਆਇਆ ਤਾਂ ਕਪਤਾਨੀ ਸੌਂਪ ਦਿੱਤੀ ਗਈ ਇਸ ਖਿਡਾਰੀ ਰਾਸ਼ਿਦ ਖਾਨ ਨੂੰ। ਰਾਸ਼ਿਦ ਖਾਨ ਉਹ ਖਿਡਾਰੀ ਹੈ ਜਿਸ ਨੂੰ ਕਿ ਅਫਗਾਨਿਸਤਾਨ ਦੇ ਖਿਡਾਰੀ ਜਾਂ ਫਿਰ ਅਫਗਾਨਿਸਤਾਨ ਦੇ ਫੈਨਸ ਤਾਂ ਪਿਆਰ ਕਰਦੇ ਨੇ, ਪਰ ਨਾਲ ਨਾਲ ਭਾਰਤੀ ਖਿਡਾਰੀ ਵੀ ਇਸ ਖਿਡਾਰੀ ਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਆਈ ਪੀ ਐਲ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਗੁਜਰਾਤ ਦੀ ਟੀਮ ਦੇ ਵੱਲੋਂ ਯਾਨੀ ਕਿ ਸ਼ੁਭਮਨ ਗਿੱਲ ਦੀ ਕਪਤਾਨੀ ਦੇ ਹੇਠ ਇਸ ਗੇਂਦਬਾਜ਼ ਜਿਹੜਾ ਗੇਂਦਬਾਜ਼ੀ ਕਰਦਾ ਦਿਖਾਈ ਦਿੰਦਾ ਹੈ ਅਤੇ ਇਸ ਦੇ ਵੱਲੋਂ ਸ਼ਾਨਦਾਰ ਗੇਂਦਬਾਜ਼ੀ ਜਿਹੜੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਰਾਸ਼ਿਦ ਖਾਨ ਜਿੱਥੇ ਕੀ ਪਲੇਅਰ ਇਸ ਮੈਚ ਦੇ ਵਿੱਚ ਸਾਬਿਤ ਹੋ ਸਕਦੇ ਨੇ ਆਪਕੀ ਆਪਣੀ ਜਿਹੜੀ ਲੈਗ ਸਪਿਨ ਗੇਂਦਬਾਜ਼ੀ ਦੇ ਨਾਲ, ਜਿਸ ਜਿਸ ਦੇ ਨਾਲ ਇਹ ਵੱਡੇ ਵੱਡੇ ਖਿਡਾਰੀਆਂ ਨੂੰ, ਵੱਡੇ ਵੱਡੇ ਬੱਲੇਬਾਜ਼ਾਂ ਨੂੰ ਚਕਮਾ ਦੇ ਜਾਂਦੇ ਨੇ, ਤਾਂ ਕੀ ਫੈਕਟਰ ਅਤੇ ਕੀ ਪਲੇਅਰ ਇਸ ਮੈਚ ਦੇ ਵਿੱਚ ਰਾਸ਼ਿਦ ਖਾਨ ਖੁਦ ਕਪਤਾਨ ਰਹਿਣ ਵਾਲੇ ਨੇ। ਪਰ ਜੇਕਰ ਇਹਨਾਂ ਦੇ ਨਾਲ ਅਫਗਾਨਿਸਤਾਨ ਦੀ ਬਾਕੀ ਟੀਮ ਦੀ ਅਸੀਂ ਗੱਲ ਕਰੀਏ ਜਾਂ ਫਿਰ ਬਾਕੀ ਖਿਡਾਰੀਆਂ ਤੇ ਨਜ਼ਰ ਮਾਰੀਏ, ਤਾਂ ਸਭ ਤੋਂ ਅਹਿਮ ਇਹਨਾਂ ਦਾ ਓਪਨਿੰਗ ਪੇਅਰ ਆ, ਓਪਨਿੰਗ ਜੋੜੀ ਆ, ਯਾਨੀ ਕਿ ਸਲਾਮੀ ਬੱਲੇਬਾਜ਼ ਨੇ, ਜਿਸ ਦੇ ਵਿੱਚ ਨਾਮ ਆਉਂਦਾ ਹੈ ਗੁਰਬਾਜ਼ ਦਾ, ਜੋ ਕਿ ਤਾਬੜਤੋੜ ਬੱਲੇਬਾਜ਼ੀ ਬੱਲੇਬਾਜ਼ ਨੇ, ਪਹਿਲੇ ਹੀ ਗੇਂਦ ਤੋਂ ਅਟੈਕ ਕਰਕੇ ਗੇਂਦਬਾਜ਼ਾਂ ਦੇ ਉੱਪਰ ਖੇਡਦੇ ਨੇ ਅਤੇ ਬੇਖੌਫ ਹੋ ਕੇ ਇਹਨਾਂ ਦੇ ਵੱਲੋਂ ਆਪਣੀ ਬੱਲੇਬਾਜ਼ੀ ਕੀਤੀ ਜਾਂਦੀ ਹੈ। ਅਤੇ ਇਹਨਾਂ ਦੇ ਨਾਲ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਸਲਾਮੀ ਬੱਲੇਬਾਜ਼, ਇਹਨਾਂ ਦੇ ਸਾਥੀ ਜੋ ਕਿ ਇਹਨਾਂ ਦੇ ਨਾਲ T twenty ਵਿਸ਼ਵ ਕੱਪ ਦੇ ਵਿੱਚ ਵੀ ਓਪਨਿੰਗ ਕਰਦੇ ਨਜ਼ਰ ਆਉਣਗੇ, ਉਹਨਾਂ ਦਾ ਨਾਮ ਹੈ ਇਬਰਾਹਿਮ ਜ਼ਾਦਰਨ, ਜਿਨ੍ਹਾਂ ਦੇ ਵੱਲੋਂ ਚੰਗੀਆਂ ਪਾਰੀਆਂ ਖੇਡੀਆਂ ਗਏ ਨੇ। ਇੱਕ ਪਾਸੇ ਤਾਂ ਗੁਰਬਾਜ਼ ਨੇ ਜਿਨ੍ਹਾਂ ਦੇ ਵੱਲੋਂ ਪਹਿਲੀ ਹੀ ਗੇਂਦ ਤੋਂ ਅਟੈਕ ਕਰਕੇ ਖੇਡਿਆ ਜਾਂਦਾ, ਪਰ ਜੇਕਰ ਇਬਰਾਹਿਮ ਜ਼ਾਦਰਨ ਦੀ ਆਪਾਂ ਗੱਲ ਕਰੀਏ ਤਾਂ ਇਬਰਾਹਿਮ ਜ਼ਾਦਰਨ ਉਹ ਖਿਡਾਰੀ ਨੇ ਜੋ ਕਿ ਲੰਮੀਆਂ ਪਾਰੀਆਂ, ਵੱਡੀਆਂ ਪਾਰੀਆਂ ਖੇਡਣ ਦੇ ਵਿੱਚ ਯਕੀਨ ਰੱਖਦੇ ਨੇ ਅਤੇ ਵੱਡੇ ਰਿਕਾਰਡ ਵੀ ਉਹਨਾਂ ਨੇ ਆਪਣੇ ਨਾਮ ਕੀਤੇ ਨੇ। ਅਤੇ ਅਫਗਾਨਿਸਤਾਨ ਦੀ ਟੀਮ ਜਦੋਂ ਕ੍ਰਿਕਟ ਖੇਡਣ ਲੱਗੀ ਸੀ, ਤੁਹਾਨੂੰ ਇਹ ਵੀ ਦੱਸ ਦਈਏ ਕਿ ਅਫਗਾਨਿਸਤਾਨ ਦੀ ਟੀਮ ਦਾ ਜੇਕਰ ਅਸੀਂ ਜ਼ਿਕਰ ਕਰ ਰਹੇ ਹਾਂ ਤਾਂ ਇਹਨਾਂ ਦੀ ਟੀਮ ਦੀ ਪਹਿਚਾਣ ਹੀ T twenty cricket ਤੋਂ ਹੋਈ ਸੀ ਅਤੇ ਬਾਅਦ ਦੇ ਵਿੱਚ ਵਨਡੇ ਕ੍ਰਿਕਟ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ। ਫਿਰ ਚਾਹੇ ਦੋ ਹਜ਼ਾਰ ਤੇਈ ਦੀ ਆਪਾਂ ਗੱਲ ਕਰ ਲਈਏ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਪਾਕਿਸਤਾਨ ਦੀ ਟੀਮ ਨੂੰ ਹਰਾਇਆ ਸੀ ਅਤੇ ਉੱਥੋਂ ਹੀ ਪਾਕਿਸਤਾਨ ਦਾ ਜਿਹੜਾ ਸਫ਼ਰ ਹੈ ਸੈਮੀਫਾਈਨਲ ਦਾ, ਉਹ ਹੋਰ ਜਿਹੜਾ ਔਖਾ ਹੋ ਚੁੱਕਿਆ ਸੀ। ਤਾਂ ਹੁਣ T twenty ਦੇ ਤਾਂ ਮੰਨੇ ਪਰਮੰਨੇ ਇਹ ਖਿਡਾਰੀ ਨੇ, ਫਿਰ ਚਾਹੇ ਇਹਨਾਂ ਦੇ ਓਪਨਿੰਗ ਬੱਲੇਬਾਜ਼ ਗੁਰਬਾਜ਼ ਤੇ ਇਬਰਾਹਿਮ ਜ਼ਾਦਰਨ ਹੋਣ, ਖੁਦ ਜਿਹੜੇ ਕਪਤਾਨ ਰਾਸ਼ਿਦ ਖਾਨ ਹੋਣ, ਜਾਂ ਫਿਰ ਰਾਸ਼ਿਦ ਖਾਨ ਦੇ ਨਾਲ ਆਪਾਂ ਉਸ ਗੇਂਦਬਾਜ਼ ਦੀ ਗੱਲ ਕਰੀਏ ਜੋ ਕਿ ਰਾਸ਼ਿਦ ਖਾਨ ਦੇ ਸਾਥੀ ਮੰਨੇ ਜਾਂਦੇ ਨੇ। ਅਤੇ ਇਤਫਾਕ ਹੈ ਕਿ ਦੋਨੇ ਹੀ ਖਿਡਾਰੀ ਜਦੋਂ ਆਈ ਪੀ ਐਲ ਦੇ ਵਿੱਚ ਵੀ ਖੇਡਦੇ ਨੇ ਤਾਂ ਇੱਕੋ ਹੀ ਟੀਮ ਦੇ ਵਿੱਚ ਖੇਡਦੇ ਨੇ, ਯਾਨੀ ਕਿ ਗੁਜਰਾਤ ਦੇ ਵਿੱਚ, ਕਿਉਂਕਿ ਦੂਜਾ ਨਾਮ ਹੈ ਉਹ ਖਿਡਾਰੀ ਦਾ ਜਿਨ੍ਹਾਂ ਦਾ ਨਾਮ ਹੈ ਕਿ ਨੂਰ ਅਹਿਮਦ, ਜੋ ਕਿ ਰਾਸ਼ਿਦ ਖਾਨ ਦੇ ਸਾਥੀ ਨੇ। ਬੇਹੱਦ ਛੋਟੀ ਉਮਰ ਦੇ ਖਿਡਾਰੀ ਨੇ, ਪਰ ਇਹ ਵੱਡੇ ਵੱਡੇ ਬੱਲੇਬਾਜ਼ਾਂ ਨੂੰ ਆਪਣੀ ਫਿਰਕੀ ਗੇਂਦਬਾਜ਼ੀ ਦੇ ਨਾਲ ਤੰਗ ਜ਼ਰੂਰ ਕਰ ਦਿੰਦੇ ਨੇ। ਤਾਂ ਬੋਲਿੰਗ ਅਟੈਕ ਦੀ ਅਸੀਂ ਗੱਲ ਕਰੀਏ ਤਾਂ ਸਪਿਨਿੰਗ ਅਟੈਕ ਬਹੁਤ ਮਜ਼ਬੂਤ ਹੈ ਅਫਗਾਨਿਸਤਾਨ ਦੀ ਟੀਮ ਦਾ ਰਾਸ਼ਿਦ ਖਾਨ ਤੇ ਨੂਰ ਅਹਿਮਦ ਦੇ ਨਾਲ। ਤਾਂ ਉੱਥੇ ਹੀ ਤਜਰਬੇ ਖਿਡਾਰ ਜਿਹੜੇ ਖਿਡਾਰੀ ਨੇ ਇਸ ਟੀਮ ਦੇ ਵਿੱਚ, ਇਸ ਟੀਮ ਦੇ ਕਪਤਾਨ ਵੀ ਰਹਿ ਚੁੱਕੇ ਨੇ ਅਤੇ ਬਹੁਤ ਸ਼ਾਨਦਾਰ ਦੁਨੀਆ ਦੇ ਮੰਨੇ ਪਰਮੰਨੇ ਆਲਰਾਊਂਡਰ ਨੇ ਮੁਹੰਮਦ ਨਬੀ। ਬਹੁਤ ਵੱਡੀ ਉਮਰ ਦੇ ਵਿੱਚ ਵੀ ਜਿਹੜਾ ਉਹਨਾਂ ਦੇ ਵੱਲੋਂ ਵਰਲਡ ਕੱਪ ਖੇਡਿਆ ਜਾ ਰਿਹਾ ਤੇ ਹੋ ਸਕਦਾ ਕਿ ਇਹ ਉਹਨਾਂ ਦਾ ਆਖਰੀ ਵਿਸ਼ਵ ਕੱਪ ਜਿਹੜਾ ਅਫਗਾਨਿਸਤਾਨ ਦੇ ਵੱਲੋਂ ਖੇਡਦੇ ਅਸੀਂ ਦੇਖੀਏ। ਪਰ ਜੇਕਰ ਇਹਨਾਂ ਖਿਡਾਰੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਹੀ ਜਿਹੜਾ ਅਫਗਾਨਿਸਤਾਨ ਦੀ ਟੀਮ ਨੂੰ ਜਿੱਤ ਦੀ ਦਹਿਲੀਜ਼ ਤੋਂ ਪਾਰ ਕਰਾਇਆ ਜਾਂਦਾ, ਕਿਉਂਕਿ ਇਹੀ ਉਹ ਪਲੇਅਰ ਨੇ ਜਿਨ੍ਹਾਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤੇ ਜੇਕਰ ਅਫਗਾਨਿਸਤਾਨ ਦੇ ਇਸ ਵਿਸ਼ਵ ਕੱਪ ਦੀ ਗੱਲ ਕਰੀਏ ਤਾਂ ਅਫਗਾਨਿਸਤਾਨ ਦੇ ਵੱਲੋਂ ਅਭਿਆਸ ਮੈਚ ਵੀ ਜਦੋਂ ਖੇਡੇ ਗਏ ਨੇ ਤਾਂ ਉਹਨਾਂ ਦੇ ਵੱਲੋਂ ਦੋ ਅਭਿਆਸ ਮੈਚ ਹੋਏ ਸੀ। ਇੱਕ ਜਿਹੜਾ ਮੈਚ ਰੱਦ ਕਰ ਦਿੱਤਾ ਗਿਆ ਸੀ, ਮੌਸਮ ਦੀ ਵਜ੍ਹਾ ਦੇ ਨਾਲ ਬਾਰਿਸ਼ ਹੋਈ ਸੀ ਅਤੇ ਦੂਜੇ ਮੈਚ ਦੇ ਵਿੱਚ ਅਫਗਾਨਿਸਤਾਨ ਦੀ ਟੀਮ ਨੇ ਵੱਡੀ ਲੀਡ ਦੇ ਨਾਲ ਜਿਹੜੀ ਜਿੱਤ ਹਾਸਲ ਕੀਤੀ ਸੀ। ਤਾਂ ਜਿਹੜਾ ਹੌਸਲਾ ਕਹੀਏ ਭਰਪੂਰ ਹੈ ਸਾਰੇ ਹੀ ਖਿਡਾਰੀਆਂ ਦੇ ਵਿੱਚ ਅਤੇ ਸਾਰੇ ਖਿਡਾਰੀ ਚੰਗੀ ਫਾਰਮ ਦੇ ਵਿੱਚ ਵੀ ਨੇ, ਖਾਸ ਕਰਕੇ ਇਹਨਾਂ ਦੇ ਓਪਨਰ ਸਲਾਮੀ ਬੱਲੇਬਾਜ਼ ਗੁਰਬਾਜ਼, ਕਿਉਂਕਿ ਆਈਪੀਐਲ ਦੇ ਵਿੱਚ ਕਲਕੱਤੇ ਦੇ ਵੱਲੋਂ ਖੇਡਦੇ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਫਿਲ ਸਾਲਟ ਓਪਨਿੰਗ ਬੱਲੇਬਾਜ਼ ਸੀ। ਪਰ ਜਦੋਂ ਵਤਨ ਆਪਣੇ ਵਾਪਸ ਫਿਲ ਸਾਲਟ ਨੂੰ ਮੁੜਨਾ ਪਿਆ ਤਾਂ ਜਿਹੜੇ ਐਲੀਮੀਨੇਟਰ ਮੁਕਾਬਲੇ ਸੀ ਜਾਂ ਫਿਰ ਜਿਹੜਾ ਫਾਈਨਲ ਮੁਕਾਬਲਾ ਸੀ, ਤਾਂ ਉਸ ਦੇ ਵਿੱਚ ਸਲਾਮੀ ਬੱਲੇਬਾਜ਼ ਗੁਰਬਾਜ਼ ਹੀ ਸੀ, ਜਿਨ੍ਹਾਂ ਦੇ ਵੱਲੋਂ ਸ਼ਾਨਦਾਰ ਪਾਰੀਆਂ ਇੱਕੋਦਮ ਆ ਕੇ ਆਖਰੀ ਦੋ ਤਿੰਨ ਮੈਚਾਂ ਦੇ ਵਿੱਚ ਖੇਡਿਆ ਗਿਆ ਤੇ ਖਿਤਾਬ ਜਿਤਾਉਣ ਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਵੀ ਜ਼ਰੂਰ ਸੀ। ਤਾਂ ਇਹ ਕੀ ਫੈਕਟਰ ਨੇ ਜਿਹੜੇ ਕਹਿ ਲਈਏ ਕਿ T twenty world cup ਦੇ ਵਿੱਚ ਅਫਗਾਨਿਸਤਾਨ ਦੀ ਟੀਮ ਦੇ ਵਿੱਚ ਸਾਬਿਤ ਹੋ ਸਕਦੇ ਨੇ। ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਅਫਗਾਨਿਸਤਾਨ ਦੇ ਸਾਹਮਣੇ ਜਿਹੜੀ ਟੀਮ ਹੈ ਤਾਂ ਉਹ ਹੈਗੀ ਹੈ ਯੁਗਾਂਡਾ ਦੀ, ਜੋ ਕਿ ਆਪਣਾ ਪਹਿਲਾ T twenty ਵਿਸ਼ਵ ਕੱਪ ਖੇਡ ਰਹੀ ਹੈ। ਤੁਹਾਨੂੰ ਦੱਸ ਦਈਏ ਜੇਕਰ ਕਪਤਾਨ ਦੀ ਗੱਲ ਕਰੀਏ ਜੋ ਕਿ ਇਸ ਟੀਮ ਦੀ ਕਪਤਾਨੀ ਕਰਦੇ ਨਜ਼ਰ ਆਉਣਗੇ ਤਾਂ ਨਾਮ ਹੈ ਬ੍ਰੇਨ ਮਸਾਬਾ, ਜੋ ਕਿ ਯੁਗਾਂਡਾ ਟੀਮ ਦੇ ਕਪਤਾਨ ਨੇ ਅਤੇ ਉਹਨਾਂ ਤੇ ਕਾਫੀ ਨਿਗਾਹਾਂ ਜਿਹੜੀਆਂ ਟਿਕੀਆਂ ਹੋਣਗੀਆਂ ਕਿ ਕਿਸ ਤਰੀਕੇ ਦਾ ਪ੍ਰਦਰਸ਼ਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਪਰ ਜੇਕਰ ਬਾਕੀ ਖਿਡਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਨਾਲ ਸਿਮੋਨ ਸਿਜ਼ਾਈ ਤੇ ਬਹੁਤ ਸਾਰੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਜੇਕਰ ਬੇਸ਼ੱਕ ਜਿਹੜਾ ਪਹਿਲਾ T twenty ਵਿਸ਼ਵ ਕੱਪ ਆਪਣੀ ਯੁਗਾਂਡਾ ਦੀ ਟੀਮ ਖੇਡ ਰਹੀ ਹੈ, ਪਹਿਲੀ ਵਾਰ ਕੁਆਲੀਫਾਈ ਕੀਤਾ ਹੈ, ਤਾਂ ਜੇ ਪਰ ਜੇਕਰ ਫਿਰ ਵੀ ਪਿਛਲੇ ਤਿੰਨ ਚਾਰ ਮੈਚਾਂ ਦੀ ਗੱਲ ਕਰੀਏ ਤਾਂ ਇਸ ਖਿਡਾਰੀ ਦੇ ਵੱਲੋਂ ਸ਼ਾਨਦਾਰ ਬੱਲੇਬਾਜ਼ੀ ਕੀਤੀ ਗਈ ਸਿਮੋਨ ਸਿਜ਼ਾਈ ਦੇ ਵੱਲੋਂ ਅਤੇ ਉਹਨਾਂ ਤੇ ਨਿਗਾਹਾਂ ਜਿਹੜੀਆਂ ਜ਼ਰੂਰ ਟਿਕੀਆਂ ਹੋਣਗੀਆਂ ਕਿ ਜਿਹੜੀ ਫਿਰਕੀ ਗੇਂਦਬਾਜ਼ੀ ਹੈ ਅਫਗਾਨਿਸਤਾਨ ਦੀ ਸਪਿਨ ਅਟੈਕ ਹੈ, ਜਿਸ ਦੇ ਵਿੱਚ ਰਾਸ਼ਿਦ ਖਾਨ ਤੇ ਨੂਰ ਅਹਿਮਦ ਨੇ ਅਤੇ ਨਾਲ ਨਾਲ ਗੇਂਦਬਾਜ਼ੀ ਕਰਦੇ ਤੁਹਾਨੂੰ ਮੁਹੰਮਦ ਨਬੀ ਵੀ ਦਿਖਾਈ ਦੇਣਗੇ, ਤਾਂ ਉਹਨਾਂ ਦਾ ਸਾਹਮਣਾ ਇਸ ਖਿਡਾਰੀ ਦੇ ਵੱਲੋਂ ਕਿਸ ਤਰੀਕੇ ਦੀ ਬੱਲੇਬਾਜ਼ੀ ਇਸ ਸਪਿਨ ਅਟੈਕ ਦੇ ਸਾਹਮਣੇ ਜਿਹੜੀ ਇਸ ਬੱਲੇਬਾਜ਼ ਦੇ ਵੱਲੋਂ ਕੀਤੀ ਜਾਵੇਗੀ। ਕੇਵਲ ਇਹੀ ਨਹੀਂ, ਯੁਗਾਂਡਾ ਦੀ ਟੀਮ ਦੇ ਵਿੱਚ ਦੋ ਸ਼ਾਨਦਾਰ ਆਲਰਾਊਂਡਰ ਵੀ ਨੇ, ਜਿਸ ਤੇ ਪਹਿਲਾ ਨਾਮ ਆਉਂਦਾ ਰਿਆਜ਼ਤ ਅਲੀ ਸ਼ਾਹ ਦਾ। ਇਹ ਆਲਰਾਊਂਡਰ ਨੇ, ਚੰਗੀ ਗੇਂਦਬਾਜ਼ੀ ਕਰਦੇ ਨੇ ਅਤੇ ਕਈ ਵਾਰ ਜਦੋਂ ਮੌਕਾ ਮਿਲਦਾ ਹੈ ਮੌਕੇ ਤੇ ਆ ਕੇ ਚੰਗੀ ਬੱਲੇਬਾਜ਼ੀ ਕਰਦੇ ਨੇ, ਚੰਗੀਆਂ ਪਾਰੀਆਂ ਵੀ ਖੇਡਦੇ ਨੇ। ਪਰ ਇਹਨਾਂ ਦੇ ਨਾਲ ਇੱਕ ਹੋਰ ਆਲਰਾਊਂਡਰ ਨੇ ਜੋ ਨੇ ਅਲਪੇਸ਼ ਰਮਜ਼ਾਨੇ, ਜੋ ਕਿ ਬਹੁਤ ਸ਼ਾਨਦਾਰ ਫਾਰਮ ਦੇ ਵਿੱਚ ਨੇ ਅਤੇ ਜੇਕਰ ਪੂਰੀ ਟੀਮ ਦੇ ਵਿੱਚੋਂ ਇੱਕ ਖਿਡਾਰੀ ਚੁਣਨਾ ਹੋਵੇ ਯੁਗਾਂਡਾ ਦੀ ਟੀਮ ਦੇ ਵਿੱਚੋਂ ਤਾਂ ਉਹ ਖਿਡਾਰੀ ਦਾ ਨਾਮ ਹੈ ਅਲਪੇਸ਼ ਰਮਜ਼ਾਨੀ, ਜੋ ਕਿ ਸ਼ਾਨਦਾਰ ਫਾਰਮ ਦੇ ਵਿੱਚ ਨੇ ਅਤੇ ਸਭ ਦੀਆਂ ਨਿਗਾਹਾਂ ਇਸ ਖਿਡਾਰੀ ਤੇ ਟਿਕੀਆਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਅਫਗਾਨਿਸਤਾਨ ਦੇ ਜਿਹੜੇ ਆਲਰਾਊਂਡਰ ਨੇ ਰਾਸ਼ਿਦ ਖਾਨ, ਉਹਨਾਂ ਦੀ ਗੇਂਦਬਾਜ਼ੀ ਦਾ ਸਾਹਮਣਾ ਇਸ ਗੇਂਦਬਾਜ਼ ਬੱਲੇਬਾਜ਼ ਦੇ ਵੱਲੋਂ ਕੀਤਾ ਜਾਵੇਗਾ ਤੇ ਗੇਂਦਬਾਜ਼ੀ ਦੇ ਵਿੱਚ ਜਦੋਂ ਮੌਕਾ ਮਿਲੇਗਾ ਤਾਂ ਅਫਗਾਨਿਸਤਾਨ ਦੇ ਬੱਲੇਬਾਜ਼ਾਂ ਨੂੰ ਇਸ ਗੇਂਦਬਾਜ਼ ਦੇ ਵੱਲੋਂ ਕਿਹੋ ਜਿਹੀ ਗੇਂਦਬਾਜ਼ੀ ਕੀਤੀ ਜਾਵੇਗੀ। ਤਾਂ ਇਹ ਦੋ ਟੀਮਾਂ ਨੇ, ਤੁਹਾਨੂੰ ਦੱਸ ਦਈਏ ਕਿ ਜਿਹੜਾ ਮੈਚ ਹੈ ਕੱਲ ਸਵੇਰੇ ਭਾਰਤੀ ਸਮੇਂ ਦੇ ਅਨੁਸਾਰ ਸਵੇਰੇ ਛੇ ਵਜੇ ਸ਼ੁਰੂ ਸ਼ੁਰੂ ਹੋ ਜਾਵੇਗਾ, ਖੇਡਿਆ ਜਾਵੇਗਾ ਅਤੇ ਅਫਗਾਨਿਸਤਾਨ ਦੇ ਸਾਹਮਣੇ ਜਦੋਂ ਆਪਾਂ ਯੁਗਾਂਡਾ ਦੀ ਟੀਮ ਦੀ ਗੱਲ ਕਰਦੇ ਹਾਂ ਤਾਂ ਬਹੁਤ ਘੱਟ ਚਾਂਸਸ ਲੱਗਦੇ ਨੇ ਕਿ ਅਫਗਾਨਿਸਤਾਨ ਦੀ ਟੀਮ ਨੂੰ ਜਿਹੜੀ ਯੁਗਾਂਡਾ ਦੀ ਟੀਮ ਹੈ ਹਰਾ ਪਾਵੇਗੀ। ਪਰ ਵੱਡਾ ਉਲਟ ਫੇਰ ਕਦੋਂ ਹੋ ਜਾਵੇ, ਇਸ ਦਾ ਅੰਦਾਜ਼ਾ ਕਿਸੇ ਨੂੰ ਵੀ ਨਹੀਂ ਹੁੰਦਾ। ਜੋ ਕਿ ਚੰਗਾ ਮੈਚ ਦੇ ਵਿੱਚ ਪ੍ਰਦਰਸ਼ਨ ਕਰੇਗਾ, ਉਹੀ ਟੀਮ ਜਿਹੜੀ ਜਿੱਤ ਹਾਸਲ ਕਰੇਗੀ। ਤਾਂ ਯੁਗਾਂਡਾ ਦੀ ਟੀਮ ਦੇ ਕੀ ਪਲੇਅਰਸ ਨੇ ਬ੍ਰਿਆਨ ਮਸਾਬਾ, ਜੋ ਕਿ ਖੁਦ ਕਪਤਾਨ ਨੇ ਅਤੇ ਕਪਤਾਨੀ ਕਰਦੇ ਨਜ਼ਰ ਆਉਣਗੇ। ਉਹਨਾਂ ਦੇ ਨਾਲ ਬੱਲੇਬਾਜ਼ ਸਿਮੋਨ ਸਿਜ਼ਾਈ, ਰਿਆਜ਼ਤ ਅਲੀ ਸ਼ਾਹ ਆਲਰਾਊਂਡਰ ਨੇ ਅਤੇ ਉਹਨਾਂ ਦੇ ਨਾਲ ਅਲਪੇਸ਼ ਰਮਜ਼ਾਨੀ, ਜੋ ਕਿ ਬਹੁਤ ਇੰਪੋਰਟੈਂਟ ਜਿਹੜੇ ਇਸ ਟੀਮ ਦਾ ਹਿੱਸਾ ਨੇ, ਇਸ ਟੀਮ ਦੇ ਖਿਡਾਰੀ ਨੇ ਅਤੇ ਉਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਕਿ ਅਫਗਾਨਿਸਤਾਨ ਦੀ ਟੀਮ ਦੇ ਸਾਹਮਣੇ ਚੰਗਾ ਪ੍ਰਦਰਸ਼ਨ ਕੀਤਾ ਜਾਵੇ। ਤਾਂ ਦੋਨੇ ਹੀ ਟੀਮਾਂ ਆਪਣਾ ਪਹਿਲਾ ਪਹਿਲਾ ਮੈਚ ਖੇਡ ਰਹੀਆਂ ਨੇ ਇਸ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਵਿੱਚ। ਬੇਸ਼ੱਕ ਅਭਿਆਸ ਮੈਚ ਦੇ ਵਿੱਚ ਅਫਗਾਨਿਸਤਾਨ ਦੀ ਟੀਮ ਨੇ ਜ਼ਰੂਰ ਜਿੱਤ ਹਾਸਲ ਕੀਤੀ ਹੈ, ਪਰ ਜੇਕਰ ਦੂਜੇ ਪਾਸੇ ਯੁਗਾਂਡਾ ਦੀ ਟੀਮ ਦੀ ਗੱਲ ਕਰੀਏ ਤਾਂ ਅਭਿਆਸ ਮੈਚ ਜ਼ਰੂਰ ਖੇਡਿਆ, ਪਰ ਉਸ ਦੇ ਵਿੱਚ ਯੁਗਾਂਡਾ ਦੀ ਟੀਮ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਅਤੇ ਜੇਕਰ ਓਵਰਆਲ ਦੇਖੀਏ ਤਾਂ ਜ਼ਿਆਦਾ ਚਾਂਸਸ ਜਿਹੜੇ ਲੱਗ ਰਹੇ ਨੇ ਤਾਂ ਉਹ ਅਫਗਾਨਿਸਤਾਨ ਦੀ ਟੀਮ ਤੇ ਲੱਗ ਰਹੇ ਨੇ ਕਿ ਅਫਗਾਨਿਸਤਾਨ ਦੀ ਟੀਮ ਹੀ ਜਿਹੜੀ ਜਿੱਤ ਹਾਸਲ ਕਰਦੇ ਇਸ ਮੈਚ ਦੇ ਵਿੱਚ ਦਿਖਾਈ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਮੈਚ ਜਿਹੜਾ ਵੈਸਟ ਇੰਡੀਜ਼ ਦੇ ਵਿੱਚ ਖੇਡਿਆ ਜਾਵੇਗਾ, ਕਿਉਂਕਿ ਵੈਸਟ ਇੰਡੀਜ਼ ਮੇਜ਼ਬਾਨੀ ਕਰ ਰਿਹਾ ਹੈ ਵਿਸ਼ਵ ਕੱਪ ਦੀ। ਹਾਲਾਂਕਿ ਇਸ ਦੇ ਨਾਲ ਜੇਕਰ ਗੱਲ ਕਰੀਏ ਤਾਂ ਅਮਰੀਕੇ ਦੇ ਵੱਲ ਅਮਰੀਕਾ ਦੇ ਵੱਲੋਂ ਵੀ ਜਿਹੜੀ ਮੇਜ਼ਬਾਨੀ ਜ਼ਰੂਰ ਕੀਤੀ ਜਾ ਰਹੀ ਹੈ, ਪਰ ਜੇਕਰ ਇਸ ਮੈਚ ਦੀ ਗੱਲ ਕਰੀਏ ਤਾਂ ਇਹ ਮੈਚ ਹੈ ਜਿਹੜਾ ਵੈਸਟ ਇੰਡੀਜ਼ ਦੇ ਵਿੱਚ ਖੇਡਿਆ ਜਾਵੇਗਾ, ਜੋ ਕਿ ਸਵੇਰੇ ਛੇ ਵਜੇ ਭਾਰਤੀ ਸਮੇਂ ਦੇ ਅਨੁਸਾਰ ਖੇਡ ਸ਼ੁਰੂ ਹੋ ਜਾਵੇਗਾ। ਤਾਂ ਦੇਖਣਾ ਹੋਵੇਗਾ, ਇੱਕ ਪਾਸੇ ਤਜਰਬੇਕਾਰ ਖਿਡਾਰੀ ਨੇ ਅਫਗਾਨਿਸਤਾਨ ਦੀ ਟੀਮ ਹੈ, ਤਾਂ ਦੂਜੇ ਪਾਸੇ ਉਹ ਟੀਮ ਹੈ ਜੋ ਕਿ ਆਪਣਾ ਪਹਿਲਾ T twenty ਵਿਸ਼ਵ ਕੱਪ ਖੇਡ ਰਹੀ ਹੈ ਅਤੇ ਪਹਿਲੇ ਹੀ ਮੈਚ ਦੇ ਵਿੱਚ ਜ਼ਰੂਰ ਯੁਗਾਂਡਾ ਦੀ ਟੀਮ ਚਾਹੇਗੀ ਕਿ ਜਿੱਤ ਦੇ ਨਾਲ ਆਗਾਜ਼ ਕਰੇ, ਪਰ ਜਿਹੜੀ ਟੀਮ ਚੰਗਾ ਖੇਡੇਗੀ ਜਿੱਤ ਉਸ ਦੀ ਝੋਲੀ ਦੇ ਵਿੱਚ ਹੀ ਜਾਵੇਗੀ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਟੀਮਾਂ ਦੇ ਵਿੱਚੋਂ ਜਦੋਂ ਕੱਲ ਮੈਦਾਨ ਤੇ ਟੀਮਾਂ ਆਹਮੋ ਸਾਹਮਣੇ ਆਉਣਗੀਆਂ ਤਾਂ ਕਿਹੜੀ ਟੀਮ ਚੰਗਾ ਪ੍ਰਦਰਸ਼ਨ ਕਰੇਗੀ। ਜਿੱਥੇ ਅਸੀਂ ਕੱਲ ਦੇ ਮੈਚਾਂ ਦਾ ਜ਼ਿਕਰ ਕਰ ਰਹੇ ਹਾਂ ਤਾਂ ਪਹਿਲਾ ਮੈਚ ਤਾਂ ਸਵੇਰ ਦੇ ਸਮੇਂ ਅਫਗਾਨਿਸਤਾਨ ਤੇ ਯੁਗਾਂਡਾ ਦੀ ਟੀਮ ਦੇ ਵਿੱਚ ਆ, ਪਰ ਜੇਕਰ ਰਾਤ ਦੇ ਮੈਚ ਦੀ ਗੱਲ ਕਰੀਏ ਤਾਂ ਬਹੁਤ ਸ਼ਾਨਦਾਰ ਮੈਚ ਖੇਡਿਆ ਜਾਵੇਗਾ। ਦੋਨੇ ਟੀਮਾਂ ਚੰਗੀਆਂ ਨੇ। ਬੇਸ਼ੱਕ ਪੱਲੜਾ ਜਿਹੜਾ ਇੰਗਲੈਂਡ ਦਾ ਜ਼ਰੂਰ ਭਾਰੀ ਆ, ਪਰ ਸਾਹਮਣੇ ਸਕਾਟਲੈਂਡ ਦੀ ਟੀਮ ਹੈ ਜੋ ਕਿ ਕਦੇ ਵੀ ਵੱਡਾ ਉਲਟ ਫੇਰ ਵੱਡੇ ਟੂਰਨਾਮੈਂਟਾਂ ਦੇ ਵਿੱਚ ਆਪਾਂ ਦੇਖਿਆ ਕਿ ਪਹਿਲਾਂ ਵੀ ਕਰ ਚੁੱਕੀ ਆ। ਇਹਨਾਂ ਇਸ ਮੈਚ ਤੇ ਅਤੇ ਇਹਨਾਂ ਦੀਆਂ ਦੋਨੇ ਹੀ ਟੀਮਾਂ ਤੇ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ, ਜ਼ਰੂਰ ਜਿਹੜੀ ਚਰਚਾ ਕਰਾਂਗੇ, ਪਰ ਪਹਿਲਾਂ ਦੋਨੇ ਹੀ ਟੀਮਾਂ ਤੇ ਨਜ਼ਰ ਮਾਰਦੇ ਹਾਂ। T twenty ਵਿਸ਼ਵ ਕੱਪ 'ਚ ਹੋਵੇਗੀ ਅੱਜ ਇੰਗਲੈਂਡ ਅਤੇ ਸਕਾਟਲੈਂਡ ਦੇ ਵਿਚਕਾਰ ਟੱਕਰ। ਇੱਕ ਪਾਸੇ ਉਹ ਟੀਮ ਜਿਸ ਦਾ ਹਰ ਖਿਡਾਰੀ ਇਕੱਲਾ ਆਪਣੇ ਦਮ ਤੇ ਜਿਤਾ ਸਕਦਾ ਹੈ ਮੈਚ, ਤੇ ਦੂਜੇ ਪਾਸੇ ਉਹ ਟੀਮ ਬੇਸ਼ੱਕ ਰੈਂਕਿੰਗ 'ਚ ਕਾਫੀ ਥੱਲੇ, ਪਰ ਵੱਡੇ ਲੈਵਲ ਤੇ ਟੂਰਨਾਮੈਂਟਾਂ 'ਚ ਟੀਮ ਕਰ ਚੁੱਕੀ ਹੈ ਹੁਣ ਤੱਕ ਕਈ ਵੱਡੇ ਉਲਟਫੇਰ। ਇੱਕ ਪਾਸੇ T twenty ਦੇ ਦਿੱਗਜਾਂ ਦੇ ਨਾਲ ਭਰੀ ਹੋਈ ਟੀਮ ਤੇ ਦੂਜੇ ਪਾਸੇ ਤਿੰਨ ਚਾਰ ਖਿਡਾਰੀਆਂ ਤੇ ਹੋਵੇਗੀ ਖਾਸ ਨਜ਼ਰ। ਦੋਵੇਂ ਟੀਮਾਂ ਦੀ ਜਿੱਤ ਤੇ ਰਹੇਗੀ ਨਜ਼ਰ ਅਤੇ ਦੋਹੇ ਹੀ ਟੀਮਾਂ ਵਿਸ਼ਵ ਕੱਪ 'ਚ ਕਰਨਾ ਚਾਹਣਗੀਆਂ ਜਿੱਤ ਨਾਲ ਆਗਾਜ਼। ਤਾਂ ਦੇਖਣਾ ਹੋਵੇਗਾ ਕਿਹੜੀ ਟੀਮ ਚੰਗਾ ਪ੍ਰਦਰਸ਼ਨ ਕਰਕੇ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ 'ਚ ਕਰੇਗੀ ਆਪਣੀ ਜਿੱਤ ਨਾਲ ਸ਼ੁਰੂਆਤ ਅਤੇ ਕਿਹੜੀ ਟੀਮ ਨੂੰ ਆਪਣੇ ਪਹਿਲੇ ਮੈਚ ਦੇ ਵਿੱਚ ਕਰਨਾ ਪਵੇਗਾ ਹਾਰ ਦਾ ਸਾਹਮਣਾ।
ਤਾਂ ਇਹਨਾਂ ਦੋਨੇ ਹੀ ਟੀਮਾਂ ਤੇ ਨਜ਼ਰ ਮਾਰੀ ਆ, ਪਰ ਜੇਕਰ ਇਸ ਮੈਚ ਦੀ ਗੱਲ ਕਰੀਏ ਤਾਂ ਸ਼ੁਰੂਆਤ ਕਰਦੇ ਹਾਂ ਇੰਗਲੈਂਡ ਦੀ ਟੀਮ ਦੇ ਨਾਲ, ਕਿਉਂਕਿ ਇੰਗਲੈਂਡ ਦੀ ਟੀਮ ਦਾ ਜਦੋਂ ਜ਼ਿਕਰ ਆਉਂਦਾ ਹੈ ਤਾਂ ਬਹੁਤ ਵੱਡਾ ਨਾਮ ਇਸ ਟੀਮ ਦਾ, ਬਹੁਤ ਵੱਡੇ ਵੱਡੇ ਖਿਡਾਰੀ ਨੇ ਇਸ ਟੀਮ ਦੇ ਵਿੱਚ, ਜੋ ਕਿ ਇਕਲੌਤੇ ਕਾਬਲੀਅਤ ਉਹਨਾਂ ਦੇ ਵਿੱਚ ਹੈ ਕਿ ਇਕਲੌਤੇ ਹੀ ਆਪਣੀ ਟੀਮ ਨੂੰ ਜਿਹੜਾ ਜਿੱਤ ਦਿਵਾ ਸਕਦੇ ਨੇ। ਅਤੇ ਜੇਕਰ ਇਸ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੀ ਆਪਾਂ ਗੱਲ ਵੀ ਕਰੀਏ ਤਾਂ ਇੰਗਲੈਂਡ ਦੀ ਟੀਮ ਵੀ ਜਿਹੜੀ ਖਿਤਾਬ ਦਾ ਦਾਅਵੇਦਾਰ ਜ਼ਰੂਰ ਮੰਨੀ ਜਾ ਰਹੀ ਹੈ, ਕਿਉਂਕਿ ਇਸ T twenty team ਦੇ ਵਿੱਚ ਬਹੁਤ ਸਾਰੇ ਅਜਿਹੇ ਖਿਡਾਰੀ ਨੇ ਜੋ ਕਿ ਇਕੱਲਾ T twenty format ਹੀ ਖੇਡਦੇ ਨੇ, ਇਕੱਲੇ ਤੁਹਾਨੂੰ T twenty ਮੈਚਾਂ ਦੇ ਵਿੱਚ ਨਜ਼ਰ ਆਉਂਦੇ ਨੇ ਅਤੇ ਬਹੁਤ ਸਾਰੇ ਖਿਡਾਰੀ ਤਜਰਬੇਕਾਰ ਨੇ ਜੋ ਕਿ ਤਿੰਨੇ ਤਿੰਨੇ ਹੀ ਫਾਰਮੈਟਾਂ ਦੇ ਵਿੱਚ, ਜਿਸ ਦੇ ਵਿੱਚ ਟੈਸਟ ਮੈਚ ਵੀ ਆਉਂਦੇ ਨੇ, ਵਨਡੇ ਕ੍ਰਿਕਟ ਵੀ ਆਉਂਦੇ ਆ, ਉਸ ਦੇ ਵਿੱਚ ਵੀ ਖੇਡਦੇ ਦਿਖਾਈ ਦਿੰਦੇ ਨੇ। ਸ਼ੁਰੂਆਤ ਕਰਦੇ ਹਾਂ ਇਸ ਟੀਮ ਦੇ ਕਪਤਾਨ ਦੇ ਨਾਲ, ਜਿਨ੍ਹਾਂ ਦਾ ਨਾਮ ਹੈ ਜੋਜ਼ ਬਟਲਰ, ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਤਾਂ ਨਹੀਂ, ਬਲਕਿ ਉਹਨਾਂ ਨੇ ਆਪਣੀ ਸ਼ਾਨਦਾਰ ਬੱਲੇਬਾਜ਼ੀ ਦੇ ਨਾਲ ਆਪਣਾ ਬੈਟਿੰਗ ਰੈਂਕ ਵੀ ਜਿਹੜਾ ਜ਼ਰੂਰ ਸੁਧਾਰਿਆ, ਪਰ ਉੱਥੇ ਹੀ ਉਹਨਾਂ ਨੇ ਕਈ ਮੈਚ ਅਜਿਹੇ ਨੇ ਜੋ ਕਿ ਇੰਗਲੈਂਡ ਨੂੰ ਇਕੱਲੇ ਹੀ ਦਮ ਤੇ ਉਹਨਾਂ ਦੇ ਵੱਲੋਂ ਜਿਤਾਏ ਗਏ ਨੇ। ਜੋਜ਼ ਬਟਲਰ ਉਹ ਖਿਡਾਰੀ ਆ ਜਿਨ੍ਹਾਂ ਦੇ ਆਲੇ ਦੁਆਲੇ ਜਿਹੜੀ ਹੈ ਪੂਰੀ ਇੰਗਲੈਂਡ ਦੀ ਟੀਮ ਜ਼ਰੂਰ ਟਿਕੀ ਹੋਈ ਹੈ, ਕਿਉਂਕਿ ਜੋਜ਼ ਬਟਲਰ ਤੋਂ ਇਲਾਵਾ ਬਹੁਤ ਸਾਰੇ ਖਿਡਾਰੀ ਨੇ, ਪਰ ਜੋਜ਼ ਬਟਲਰ ਇਸ ਟੀਮ ਦੇ ਵਿੱਚ ਇਸ ਕਰਕੇ ਖਾਸ ਨੇ ਕਿਉਂਕਿ ਓਪਨਿੰਗ ਕਰਦੇ ਤੁਹਾਨੂੰ ਇਹ ਨਜ਼ਰ ਆਉਣਗੇ। ਅਤੇ ਜੋਜ਼ ਬਟਲਰ ਦੇ ਨਾਲ ਜੇਕਰ ਗੱਲ ਕਰੀਏ ਤਾਂ ਓਪਨਰ ਬੱਲੇਬਾਜ਼ ਫਿਲ ਸਾਲਟ ਜਾਂ ਫਿਰ ਫਿਲ ਸਾਲਟ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜੌਨੀ ਬੀਅਰਸਟੋ ਹੋ ਸਕਦੇ ਨੇ, ਪਰ ਮੇਰੇ ਖਿਆਲ ਦੇ ਨਾਲ ਜਿਸ ਤਰੀਕੇ ਦੀ ਫਾਰਮ ਦੇ ਵਿੱਚ ਫਿਲ ਸਾਲਟ ਨੇ ਤਾਂ ਫਿਲ ਸਾਲਟ ਤੇ ਜੌਨੀ ਜੋਜ਼ ਬਟਲਰ ਤੁਹਾਨੂੰ ਓਪਨਿੰਗ ਬੱਲੇਬਾਜ਼ ਨਜ਼ਰ ਆਉਣਗੇ, ਸਲਾਮੀ ਬੱਲੇਬਾਜ਼ੀ ਕਰਦੇ ਹੋਏ ਨਜ਼ਰ ਆਉਣਗੇ। ਅਤੇ ਨਿਗਾਹਾਂ ਜਿੱਥੇ ਜੋਜ਼ ਬਟਲਰ ਤੇ ਨੇ ਤਾਂ ਉੱਥੇ ਹੀ ਫਿਲ ਸਾਲਟ ਤੇ ਵੀ ਓਨੇ ਹੀ ਉਹ ਜਿਹੜੇ ਕੀ ਫੈਕਟਰ ਪਲੇਅਰ ਇਸ ਮੈਚ ਦੇ ਵਿੱਚ ਸਾਬਿਤ ਹੋ ਸਕਦੇ ਨੇ। ਪਹਿਲਾ ਮੈਚ ਇੰਗਲੈਂਡ ਦੀ ਟੀਮ ਜਿਹੜੀ ਇਸ ਵਿਸ਼ਵ ਕੱਪ ਦੇ ਵਿੱਚ ਆਪਣਾ ਖੇਡਣਾ ਚਾਹ ਰਹੀ ਹੈ, ਖੇਡਣ ਜਾ ਰਹੀ ਹੈ ਤੇ ਉਹਨਾਂ ਦੇ ਸਾਹਮਣੇ ਸਕਾਟਲੈਂਡ ਦੀ ਟੀਮ ਹੈ। ਅਤੇ ਤੁਹਾਨੂੰ ਦੱਸ ਦਈਏ ਫਿਲ ਸਾਲਟ ਉਹ ਬੱਲੇਬਾਜ਼ ਨੇ, ਜੇਕਰ ਕੇ ਕੇ ਆਰ ਦੀ ਟੀਮ ਆਈ ਪੀ ਐਲ ਦੇ ਵਿੱਚ ਉਸਨੇ ਆਪਣੇ ਨਾਮ ਜਿਹੜਾ ਖਿਤਾਬ ਕੀਤਾ ਆਈ ਪੀ ਐਲ ਦੀ ਟਰੋਫੀ, ਤਾਂ ਉਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਫਿਲ ਸਾਲਟ ਦਾ ਸੀ। ਇੰਗਲੈਂਡ ਦੇ ਤਾਬੜਤੋੜ ਬੱਲੇਬਾਜ਼ ਨੇ ਜਿਨ੍ਹਾਂ ਦੇ ਵੱਲੋਂ ਕਈ ਜਿਹੜੀ ਚੰਗੀ ਸ਼ੁਰੂਆਤ ਕੇ ਕੇ ਆਰ ਨੂੰ ਦਿੱਤੀ ਗਈ ਹੈ ਤੇ ਉਹੀ ਜਿਹੀ ਉਮੀਦ ਹੈ ਕਿ ਹੁਣ ਚੰਗੀ ਸ਼ੁਰੂਆਤ ਵਿਸ਼ਵ ਕੱਪ ਦੇ ਵਿੱਚ ਕਪਤਾਨ ਜੋਜ਼ ਬਟਲਰ ਆਪਣੇ ਅਤੇ ਸਲਾਮੀ ਸਾਥੀ ਬੱਲੇਬਾਜ਼ ਦੇ ਨਾਲ ਉਹੋ ਜਿਹੀ ਸ਼ੁਰੂਆਤ ਹੀ ਜਿਹੀ ਜਿਹੀ ਕੇ ਕੇ ਆਰ ਨੂੰ ਆਈ ਪੀ ਐਲ ਦੇ ਵਿੱਚ ਦੇ ਚੁੱਕੇ ਨੇ, ਉਹੋ ਜਿਹੀਆਂ ਸ਼ੁਰੂਆਤਾਂ ਹੀ ਇੰਗਲੈਂਡ ਦੀ ਟੀਮ ਨੂੰ ਵੀ ਜ਼ਰੂਰਤ ਹੈ। ਪਰ ਇੰਗਲੈਂਡ ਦੀ ਟੀਮ ਦੀ ਜਦੋਂ ਗੱਲ ਆਉਂਦੀ ਹੈ, ਜਦੋਂ ਵੱਡਾ ਟੂਰਨਾਮੈਂਟ ਹੁੰਦਾ ਤਾਂ ਦਰਸ਼ਨ ਇਸ ਟੀਮ ਦੇ ਖਿਡਾਰੀਆਂ ਦੇ ਜ਼ਰੂਰ ਛੋਟੇ ਰਹਿ ਜਾਂਦੇ ਨੇ, ਕਿਉਂਕਿ ਦੋ ਹਜ਼ਾਰ ਤੇਈ ਵਿਸ਼ਵ ਕੱਪ ਯਾਦ ਆਉਂਦਾ ਹੈ ਅਤੇ ਸਾਰਿਆਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਇੰਗਲੈਂਡ ਦੀ ਟੀਮ ਉਹ ਹੈ ਕਿ ਜੋ ਫਾਈਨਲ ਤੱਕ ਦਾ ਵੀ ਸਫ਼ਰ ਤੈਅ ਕਰ ਸਕਦੀ ਹੈ, ਪਰ ਸਭ ਤੋਂ ਜੇਕਰ ਫਸੱਡੀ ਟੀਮ ਸ਼ਾਮਲ ਹੋਈ ਸੀ ਤਾਂ ਉਹ ਇੰਗਲੈਂਡ ਦੀ ਟੀਮ ਪੁਆਇੰਟਸ ਟੇਬਲ ਦੇ ਵਿੱਚ ਦੇਖਣ ਨੂੰ ਮਿਲੀ ਸੀ, ਕਿਉਂਕਿ ਬਹੁਤ ਹੇਠਾਂ ਸੀ ਅਤੇ ਮੈਨੂੰ ਲੱਗਦਾ ਹੈ ਕਿ ਇੱਕ ਦੋ ਮੈਚਾਂ ਦੇ ਵਿੱਚ ਇੰਗਲੈਂਡ ਦੀ ਟੀਮ ਨੇ ਜਿੱਤ ਜਿਹੜੀ ਹਾਸਲ ਕੀਤੀ ਸੀ। ਪਰ ਹੁਣ ਜਿਹੜਾ ਨਵਾਂ ਸਾਲ ਹੈ ਅਤੇ ਨਵਾਂ ਟੂਰਨਾਮੈਂਟ ਹੈ, T twenty world cup ਹੈ ਅਤੇ T twenty ਦੇ ਵਿੱਚ ਕਿਸ ਤਰੀਕੇ ਦੇ ਨਾਲ ਬੱਲੇਬਾਜ਼ੀ ਇੰਗਲੈਂਡ ਦੇ ਖਿਡਾਰੀ ਕਰਦੇ ਨੇ, ਉਹ ਤਾਂ ਸਾਰੇ ਜਾਣਦੇ ਹੀ ਆ। ਤਾਂ ਜਿੱਥੇ ਜੋਸ ਬਟਲਰ, ਫਿਲ ਸਾਲਟ ਵਰਗੇ ਤਾਬੜਤੋੜ ਬੱਲੇਬਾਜ਼ ਨੇ, ਉੱਥੇ ਮਿਡਲ ਆਰਡਰ ਦੀ ਜ਼ਿੰਮੇਵਾਰੀ ਹੋਵੇਗੀ ਐਕਸਪੀਰੀਅੰਸ ਤਜਰਬੇਕਾਰ ਖਿਡਾਰੀ ਜੌਨੀ ਬੇਅਰਸਟੋ ਤੇ, ਜੋ ਕਿ ਕਿੰਗਜ਼ ਇਲੈਵਨ ਪੰਜਾਬ ਦੇ ਵਿੱਚ ਓਪਨਿੰਗ ਕਰਦੇ ਤੁਹਾਨੂੰ ਆਈਪੀਐਲ ਦੇ ਵਿੱਚ ਨਜ਼ਰ ਆਏ ਹੋਣੇ ਅਤੇ ਇੰਗਲੈਂਡ ਦੇ ਵੱਲੋਂ ਵੀ ਸ਼ਾਨਦਾਰ ਪਾਰੀਆਂ ਨੇ ਉਹਨਾਂ ਦੇ ਵੱਲੋਂ ਖੇਡੀਆਂ ਗਈਆਂ ਨੇ। ਪਰ ਉਹਨਾਂ ਦੇ ਨਾਲ ਨਾਲ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਉਸ ਖਿਡਾਰੀ ਦਾ ਨਾਮ ਹੈ will jacks, ਜੋ ਕਿ ਨਵੇਂ-ਨਵੇਂ ਤੁਹਾਨੂੰ ਇੰਗਲੈਂਡ ਦੀ ਟੀਮ ਦੇ ਵਿੱਚ ਖੇਡਦੇ ਦਿਖਾਈ ਦੇਣਗੇ। ਰਾਇਲ ਚੈਲੰਜਰਸ ਬੰਗਲੌਰ ਦੀ ਟੀਮ ਦੇ ਵਿੱਚ ਜ਼ਰੂਰ ਉਹਨਾਂ ਨੇ ਵਨ ਡਾਊਨ ਤੇ ਬੱਲੇਬਾਜ਼ੀ ਕੀਤੀ ਸੀ ਤੀਜੇ ਨੰਬਰ ਤੇ ਤੇ ਕਈ ਸ਼ਾਨਦਾਰ ਪਾਰੀਆਂ ਖੇਡੀਆਂ ਨੇ। ਆਈਪੀਐਲ ਦੇ ਵਿੱਚ ਵੀ ਸੈਂਕੜਾ ਲਗਾਇਆ ਸੀ ਤੇ ਸਾਰੇ ਜਾਣਦੇ ਆ ਕਿ ਕਿੰਨੀਆਂ ਘੱਟ ਗੇਂਦਾਂ ਖੇਡ ਕੇ ਉਹਨਾਂ ਨੇ ਸੈਂਕੜਾ ਲਗਾਇਆ ਸੀ। ਯਾਨੀ ਕਿ ਜੇਕਰ ਮਿਡਲ ਆਰਡਰ ਦੀ ਗੱਲ ਕਰੀਏ ਇੰਗਲੈਂਡ ਦੀ, ਤਾਂ ਉਹਨਾਂ ਦੇ ਨਾਲ ਓਪਨਿੰਗ ਬੱਲੇਬਾਜ਼ਾਂ ਦੀ ਗੱਲ ਕਰੀਏ ਤਾਂ ਤਾਬੜਤੋੜ ਸਾਰੇ ਹੀ ਖਿਡਾਰੀ ਨੇ। ਅਤੇ ਉਸ ਤੋਂ ਬਾਅਦ ਜੇਕਰ ਹੋਰ ਹੇਠਾਂ ਜਾਈਏ ਤਾਂ ਸਾਹਮਣੇ ਆਉਣਗੇ ਲਿਵਿੰਗਸਟਨ ਤੇ ਸੈਮ ਕਰਨ। ਤਾਂ ਇਹ ਵੀ ਦੋਨੇ ਖਿਡਾਰੀ ਤਾਬੜਤੋੜ ਬੱਲੇਬਾਜ਼ੀ ਕਰਦੇ ਨੇ। ਆਪਾਂ ਸੈਮ ਕਰਨ ਦੀ ਗੱਲ ਕਰੀਏ ਤਾਂ ਬਿਹਤਰੀਨ ਆਲਰਾਊਂਡਰ ਨੇ ਅਤੇ ਗੇਂਦਬਾਜ਼ੀ ਦੇ ਵਿੱਚ ਵੀ ਐਕਸ ਫੈਕਟਰ ਜਿਹੜਾ ਇੰਗਲੈਂਡ ਦੇ ਲਈ ਸੈਮ ਕਰਨ ਸਾਬਿਤ ਹੋ ਸਕਦੇ ਨੇ, ਕਿਉਂਕਿ ਜਦੋਂ ਜਦੋਂ ਟੀਮਾਂ ਨੂੰ ਟੀਮ ਨੂੰ ਲੋੜ ਹੁੰਦੀ ਹੈ ਤਾਂ ਆ ਕੇ ਗੇਂਦਬਾਜ਼ੀ ਕਰਕੇ ਉਹਨਾਂ ਦੇ ਵੱਲੋਂ ਵਿਕਟ ਜਿਹੜੀ ਚੜਕਾ ਦਿੱਤੀ ਜਾਂਦੀ ਹੈ। ਤਾਂ ਹੁਣ ਉਮੀਦ ਸੈਮ ਕਰਨ ਤੋਂ ਉਹੀ ਕੀਤੀ ਜਾ ਰਹੀ ਹੈ ਕਿ ਜੇਕਰ ਬੱਲੇਬਾਜ਼ੀ ਦੇ ਵਿੱਚ ਮੌਕਾ ਉਹਨਾਂ ਨੂੰ ਮਿਲਦਾ ਤਾਂ ਸ਼ਾਨਦਾਰ ਪਾਰੀ ਖੇਡਣ ਅਤੇ ਜਦੋਂ ਗੇਂਦਬਾਜ਼ੀ ਦੇ ਵਿੱਚ ਮੌਕਾ ਉਹਨਾਂ ਨੂੰ ਮਿਲੇਗਾ ਤਾਂ ਉਦੋਂ ਸਮੇਂ-ਸਮੇਂ ਤੇ ਆ ਕੇ ਇੰਗਲੈਂਡ ਦੇ ਲਈ ਵਿਕਟ ਉਹ ਜ਼ਰੂਰ ਕੱਢਣ। ਗੇਂਦਬਾਜ਼ੀ ਦੀ ਇੰਗਲੈਂਡ ਦੀ ਗੱਲ ਕਰੀਏ ਤਾਂ ਗੇਂਦਬਾਜ਼ ਜੋਫਰਾ ਆਰਚਰ, ਜਿਸ ਨੂੰ ਕਿ ਗੇਂਦਬਾਜ਼ੀ ਦੇ ਵਿੱਚ ਘਾਤਕ ਮੰਨਿਆ ਜਾਂਦਾ, ਕਿਉਂਕਿ ਅਜਿਹੀਆਂ ਬਾਉਂਸਰਸ ਮਾਰਦੇ ਨੇ ਤੇ ਕਈ ਵਾਰ ਬੱਲੇਬਾਜ਼ ਦਾ ਬਾਉਂਸਰ ਖੇਡਣਾ ਵੀ ਮੁਸ਼ਕਲ ਹੋ ਜਾਂਦਾ ਤੇ ਆਪਾਂ ਜਾਣਦੇ ਹਾਂ ਕਿ ਹੁਣ ਤੱਕ ਉਹ ਆਪਣੀ ਗੇਂਦਬਾਜ਼ੀ ਦੇ ਨਾਲ ਕਿੰਨੇ ਹੀ ਬੱਲੇਬਾਜ਼ਾਂ ਨੂੰ ਜਿਹੜਾ ਫੱਟੜ ਕਰ ਚੁੱਕੇ ਨੇ, ਜ਼ਖਮੀ ਕਰ ਚੁੱਕੇ ਨੇ। ਤਾਂ ਜੋਫਰਾ ਆਰਚਰ ਨੇ ਜਿਹੜੇ ਇੰਗਲੈਂਡ ਦੀ ਟੀਮ ਦੇ ਵਿੱਚ ਕਾਫੀ ਸਮੇਂ ਤੋਂ ਬਾਅਦ, ਗੈਪ ਤੋਂ ਬਾਅਦ ਖੇਡਦੇ ਦਿਖਾਈ ਦੇਣਗੇ, ਪਰ ਉਮੀਦ ਜਿਹੜੀ ਕੀਤੀ ਜਾ ਰਹੀ ਹੈ ਗੇਂਦਬਾਜ਼ੀ ਦੀ ਕਮਾਂਡ ਜਿੱਥੇ ਉਹਨਾਂ ਦੇ ਆਲੇ ਦੁਆਲੇ ਘੁੰਮੇਗੀ ਕਿ ਉਹ ਚੰਗੀ ਖੇਡ ਦਾ ਪ੍ਰਦਰਸ਼ਨ ਕਰਨ ਅਤੇ ਚੰਗੀ ਗੇਂਦਬਾਜ਼ੀ ਕਰਕੇ ਇੰਗਲੈਂਡ ਨੂੰ ਮੈਚ ਜਿਤਾਉਂਦੇ ਨਜ਼ਰ ਆਉਣਾ। ਤੇ ਉਹਨਾਂ ਦੇ ਨਾਲ ਨਾਲ ਮਾਰਕ ਵੁੱਡ ਦੋਨੋਂ ਗੇਂਦਬਾਜ਼ੀ ਕਰਦੇ ਨਜ਼ਰ ਆਉਣਗੇ, ਤਾਂ ਉੱਥੇ ਹੀ ਆਦਿਲ ਰਸ਼ੀਦ ਜੋ ਕਿ ਲੈਗ ਸਪਿਨਰ ਨੇ ਅਤੇ ਸਪਿਨਰ ਸਿਰਫ ਉਹੀ ਨੇ ਜਿਨ੍ਹਾਂ ਤੇ ਉਮੀਦਾਂ ਇੰਗਲੈਂਡ ਦੀ ਟੀਮ ਨੇ ਟਿਕਾਈਆਂ ਹੋਈਆਂ ਨੇ ਕਿ ਜਿੱਤ ਚੰਗੀ ਗੇਂਦਬਾਜ਼ੀ ਕਰਕੇ ਇੰਗਲੈਂਡ ਦੀ ਟੀਮ ਨੂੰ ਜਿਤਾਉਣ। ਇੰਗਲੈਂਡ ਦੀ ਟੀਮ ਦੀ ਗੱਲ ਕੀਤੀ ਹੈ ਤੇ ਹੁਣ ਗੱਲ ਕਰਾਂਗੇ ਜਿਹੜੀ ਇੰਗਲੈਂਡ ਦੀ ਟੀਮ ਦੇ ਸਾਹਮਣੇ ਇਸ ਮੈਚ ਦੇ ਵਿੱਚ ਟੀਮ ਹੋਵੇਗੀ, ਯਾਨੀ ਕਿ ਸਕਾਟਲੈਂਡ। ਪਰਪਲ ਜਰਸੀ ਦੀ ਨਵੀਂ ਕਿੱਟ ਹੈ ਸਕਾਟਲੈਂਡ ਦੀ ਅਤੇ ਸਕਾਟਲੈਂਡ ਦੇ ਵੱਲੋਂ ਉਮੀਦ ਵੀ ਇਹ ਕੀਤੀ ਜਾ ਰਹੀ ਹੈ ਕਿ ਨਵੀਂ ਜਰਸੀ ਦੇ ਨਾਲ ਨਾਲ ਜਿਹੜਾ ਨਵਾਂ ਉਹਨਾਂ ਦਾ ਪ੍ਰਦਰਸ਼ਨ ਵੀ ਦੇਖਣ ਨੂੰ ਮਿਲੇ, ਚੰਗਾ ਪ੍ਰਦਰਸ਼ਨ ਦੇਖਣ ਨੂੰ ਮਿਲੇ। ਸਕਾਟਲੈਂਡ ਟੀਮ ਦੇ ਬੱਲੇਬਾਜ਼ਾਂ ਦੀ ਵੀ ਗੱਲ ਕਰਾਂਗੇ ਕਿ ਕਿਹੜੇ ਉਹ ਖਿਡਾਰੀ ਨੇ ਜੋ ਕਿ ਕੀ ਫੈਕਟਰ, ਕੀ ਪਲੇਅਰ ਇਸ ਮੈਚ ਦੇ ਵਿੱਚ ਸਾਬਿਤ ਹੋ ਸਕਦੇ ਨੇ। ਪਰ ਸ਼ੁਰੂਆਤ ਕਰਦੇ ਹਾਂ ਸਕਾਟਲੈਂਡ ਦੇ ਕੈਪਟਨ ਰਿਚੀ ਬੈਰਿੰਗਟਨ ਦੇ ਨਾਲ, ਜੋ ਕਿ ਕਪਤਾਨ ਨੇ, ਕਪਤਾਨੀ ਕਰਦੇ ਨਜ਼ਰ ਆਉਣਗੇ। ਹਰਫਨ ਮੌਲਾ ਖਿਡਾਰੀ ਨੇ ਅਤੇ ਸ਼ਾਨਦਾਰ ਫਾਰਮ ਦੇ ਵਿੱਚ ਨੇ, ਲਗਾਤਾਰ ਉਹਨਾਂ ਦੇ ਵੱਲੋਂ ਕਈ ਮੈਚਾਂ ਦੇ ਵਿੱਚ ਚੰਗੀਆਂ ਪਾਰੀਆਂ ਖੇਡੀਆਂ ਗਈਆਂ ਨੇ। ਪਰ ਜੇਕਰ ਸਕਾਟਲੈਂਡ ਦੀ ਆਪਾਂ ਬੱਲੇਬਾਜ਼ੀ ਦੀ ਗੱਲ ਕਰੀਏ, ਜੋ ਕਿ ਜਿਹੜਾ ਬੱਲੇਬਾਜ਼ ਜਿਹੜਾ ਇੰਗਲੈਂਡ ਦੀ ਟੀਮ ਨੂੰ ਚੱਕਰਾਂ ਦੇ ਵਿੱਚ ਪਾ ਸਕਦਾ, ਤਾਂ ਉਹ ਬੱਲੇਬਾਜ਼ ਦਾ ਨਾਮ ਹੈ ਜਾਰਜ ਮੁਨਸੇ।
ਜੋ ਕਿ ਤਜਰਬੇਕਾਰ ਖਿਡਾਰੀ ਨੇ ਅਤੇ ਬਹੁਤ ਸ਼ਾਨਦਾਰ ਪਾਰੀਆਂ ਉਹਨਾਂ ਨੇ ਖੇਡੀਆਂ ਨੇ ਤੇ ਜਦੋਂ ਵੀ ਜਾਰਜ ਮੁੰਸੇ ਦਾ ਬੱਲੇਬਾਜ਼ੀ ਦੇ ਵਿੱਚ ਬੱਲਾ ਚੱਲਦਾ ਤਾਂ ਸਕਾਟਲੈਂਡ ਦੀ ਟੀਮ ਦੀ ਜਿੱਤ ਵੀ ਜਿਹੜੀ ਯਕੀਨੀ ਹੁੰਦੀ ਹੈ। ਜੇਕਰ ਆਮੋ ਸਾਹਮਣੇ ਦੋਨਾਂ ਟੀਮਾਂ ਦੀ ਗੱਲ ਕਰੀਏ ਤਾਂ ਜ਼ਿਆਦਾ ਚਾਂਸਸ ਜਿਹੜੇ ਇੰਗਲੈਂਡ ਦੇ ਜ਼ਰੂਰ ਲੱਗਦੇ ਨੇ, ਪਰ ਸਕਾਟਲੈਂਡ ਦੀ ਟੀਮ ਨੂੰ ਇੰਗਲੈਂਡ ਦੀ ਟੀਮ ਹਲਕੇ ਦੇ ਵਿੱਚ ਲੈਣਾ ਨਹੀਂ ਚਾਹੇਗੀ, ਕਿਉਂਕਿ ਜਾਰਜ ਮੁੰਸੀ ਉਹ ਖਿਡਾਰੀ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਸਕਾਟਲੈਂਡ ਦੀ ਟੀਮ ਦੇ ਵੱਲੋਂ ਕੀਤਾ ਜਾਂਦਾ ਰਿਹਾ ਅਤੇ ਉਹਨਾਂ ਦੇ ਵੱਲੋਂ ਲਗਾਤਾਰ ਚੰਗੀ ਬੱਲੇਬਾਜ਼ੀ ਵੀ ਕੀਤੀ ਜਾਂਦੀ ਰਹੀ ਹੈ। ਕਈ ਮੈਚ ਨੇ ਜਿਹੜੇ ਉਹਨਾਂ ਦੇ ਵੱਲੋਂ ਜਿਤਾਏ ਗਏ ਨੇ ਅਤੇ ਉਹੀ ਜਿਹੀ ਉਮੀਦ ਸਕਾਟਲੈਂਡ ਦੇ ਵੱਲੋਂ ਇੱਕ ਵਾਰ ਫੇਰ ਜਿਹੜੀ ਹੁਣ ਜਤਾਈ ਜਾ ਰਹੀ ਹੈ ਕਿ ਜਿਹੜੇ ਸਕਾਟਲੈਂਡ ਦੇ ਜਾਰਜ ਮੁੰਸੀ ਬੱਲੇਬਾਜ਼ ਨੇ ਚੰਗੀ ਬੱਲੇਬਾਜ਼ੀ ਕਰਕੇ ਇੰਗਲੈਂਡ ਦੇ ਨਾਲ ਵੱਡਾ ਉਲਟ ਫੇਰ ਕਰਦੇ ਨੇ। ਉੱਥੇ ਹੀ ਜੇਕਰ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਗੇਂਦਬਾਜ਼ੀ ਦੀ ਜ਼ਿੰਮੇਵਾਰੀ ਸਕਾਟਲੈਂਡ ਦੀ ਟੀਮ ਦੇ ਵਿੱਚ ਮਾਰਕ ਵਾਟ ਤੇ ਜਿਹੜੀ ਜ਼ਿਆਦਾ ਹੋਵੇਗੀ, ਕਿਉਂਕਿ ਸਪਿਨਰ ਨੇ ਅਤੇ ਆਪਣੀ ਫਿਰਕੀ ਗੇਂਦਬਾਜ਼ੀ ਦੇ ਨਾਲ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਜੇਕਰ ਆਪਾਂ ਪਿਛਲੇ ਮੈਚਾਂ ਦੀ ਗੱਲ ਕਰੀਏ ਤਾਂ ਚੰਗਾ ਪ੍ਰਦਰਸ਼ਨ ਕੀਤਾ ਤੇ ਕਈ ਵਾਰ ਟੀਮ ਨੂੰ ਜਿਹੜੀ ਜਿੱਤ ਵੀ ਜ਼ਰੂਰ ਹਾਸਲ ਕਰਵਾਈ ਹੈ। ਤਾਂ ਮਾਰਕ ਵਾਟ ਉਹ ਸਪਿਨਰ ਨੇ ਜੋ ਕਿ ਗੇਂਦਬਾਜ਼ੀ ਦੇ ਵਿੱਚ ਕਮਾਲ ਕਰ ਸਕਦੇ ਨੇ ਅਤੇ ਇੰਗਲੈਂਡ ਦੇ ਬੱਲੇਬਾਜ਼ਾਂ ਨੂੰ ਚੱਕਰਾਂ ਦੇ ਵਿੱਚ ਪਾ ਸਕਦੇ ਨੇ, ਕਿਉਂਕਿ ਜਦੋਂ ਸਪਿਨ ਗੇਂਦਬਾਜ਼ੀ ਦੀ ਗੱਲ ਆਉਂਦੀ ਹੈ ਤਾਂ ਇੰਗਲੈਂਡ ਦੇ ਬੱਲੇਬਾਜ਼ਾਂ ਦਾ ਜਿਹੜਾ ਖੇਡਣ ਦਾ ਆਪਾਂ ਸਟਾਈਲ ਕਹਿ ਲਈਏ ਕਿ ਉਹ ਬਦਲ ਜਾਂਦਾ ਤੇ ਜਿਹੜੇ ਲੰਮੇ ਲੰਮੇ ਆਸਾਨੀ ਦੇ ਨਾਲ ਛੱਕੇ ਜਾਂ ਫਿਰ ਲੰਮੀਆਂ ਸ਼ਾਟ ਹਿੱਟਾਂ ਨੇ ਜਿਹੜੇ ਫਾਸਟਰ ਪੇਸਰ ਨੂੰ ਮਾਰਦੇ ਨੇ ਇੰਗਲੈਂਡ ਦੇ ਬੱਲੇਬਾਜ਼, ਤਾਂ ਸਪਿਨ ਦੇ ਮੁਕਾਬਲੇ ਉਹ ਕਿਤੇ ਨਾ ਕਿਤੇ ਘੱਟ ਜਾਂਦਾ। ਤਾਂ ਮਾਰਕ ਵਾਟ ਸਕਾਟਲੈਂਡ ਦੇ ਲਈ ਚੰਗੀ ਗੇਂਦਬਾਜ਼ੀ ਕਰਕੇ ਕੀ ਫੈਕਟਰ ਪਲੇਅਰ ਇਸ ਮੈਚ ਦੇ ਵਿੱਚ ਬਣ ਸਕਦੇ ਨੇ। ਤਾਂ ਅੱਗੇ ਗੱਲ ਕਰੀਏ ਤਾਂ ਉਹ ਨਾਮ ਹੈ ਗੇਂਦਬਾਜ਼ ਦਾ ਮੈਟ ਕ੍ਰਾਸ, ਜੋ ਕਿ ਪਿਛਲੇ ਮੈਚਾਂ ਦੀ ਗੱਲ ਕਰੀਏ ਬਹੁਤ ਵਿਕਟਾਂ ਉਹਨਾਂ ਨੇ ਸਕਾਟਲੈਂਡ ਦੇ ਵੱਲੋਂ ਗੇਂਦਬਾਜ਼ੀ ਕਰਦੇ ਹੋਏ ਚਟਕਾਈਆਂ ਨੇ ਅਤੇ ਹੁਣ ਵੀ ਜਿਹੜੀ ਇਹੀ ਉਮੀਦ ਸਕਾਟਲੈਂਡ ਦੀ ਟੀਮ ਦੇ ਵੱਲੋਂ, ਸਕਾਟਲੈਂਡ ਦੇ ਫੈਨਸ ਦੇ ਵੱਲੋਂ, ਸਕਾਟਲੈਂਡ ਦੀ ਮੈਨੇਜਮੈਂਟ ਦੇ ਵੱਲੋਂ ਲਾਈ ਜਾ ਰਹੀ ਹੈ ਕਿ ਮੈਟ ਕ੍ਰਾਸ ਦੀ ਜਿਹੇ ਜੀ ਪਰਫਾਰਮੈਂਸ, ਜਿਹੇ ਜਿਹਾ ਪ੍ਰਦਰਸ਼ਨ ਪਿਛਲੇ ਕੁਝ ਮੈਚਾਂ ਦੇ ਵਿੱਚ ਰਿਹਾ, ਉਹੀ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਇੰਗਲੈਂਡ ਦੇ ਖਿਲਾਫ ਵੀ ਆਪਣਾ ਪ੍ਰਦਰਸ਼ਨ ਜਿਹੜਾ ਜਾਰੀ ਰੱਖਿਆ ਜਾਵੇ। ਤੁਹਾਨੂੰ ਦੱਸ ਦਈਏ ਕਿ ਰਾਤ ਅੱਠ ਵਜੇ ਕੱਲ ਨੂੰ ਇਹ ਜਿਹੜਾ ਮੈਚ ਦੀ ਸ਼ੁਰੂਆਤ ਹੋਵੇਗੀ, ਮੈਚ ਖੇਡਿਆ ਜਾਵੇਗਾ ਇੰਗਲੈਂਡ ਅਤੇ ਜਿਹੜੇ ਸਾਹਮਣੇ ਟੀਮ ਹੋਵੇਗੀ ਸਕਾਟਲੈਂਡ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਮੈਚ ਵੀ ਜਿਹੜਾ ਵੈਸਟ ਇੰਡੀਜ਼ ਦੇ ਵਿੱਚ ਹੀ ਖੇਡਿਆ ਜਾਵੇਗਾ, ਕਿਉਂਕਿ ਮੇਜ਼ਬਾਨੀ ਵੈਸਟ ਇੰਡੀਜ਼ ਤੇ ਯੂ ਐਸ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ, ਪਰ ਕੱਲ੍ਹ ਦੇ ਜਿਹੜੇ ਦੋਨੇ ਹੀ ਮੈਚ ਨੇ, ਪਹਿਲਾਂ ਜਿਵੇਂ ਜ਼ਿਕਰ ਕੀਤਾ ਸੀ ਅਫਗਾਨਿਸਤਾਨ ਤੇ ਯੁਗਾਂਡਾ ਦਾ ਅਤੇ ਸ਼ਾਮ ਨੂੰ ਰਾਤ ਦੇ ਸਮੇਂ ਮੈਚ ਹੋਵੇਗਾ ਇੰਗਲੈਂਡ ਤੇ ਸਕਾਟਲੈਂਡ ਦਾ, ਤਾਂ ਦੋਨੇ ਹੀ ਮੈਚ ਜਿਹੜੇ ਵੈਸਟ ਇੰਡੀਜ਼ ਦੇ ਵਿੱਚ ਖੇਡੇ ਜਾਣਗੇ। ਇੱਕ ਸਵੇਰੇ ਤਾਂ ਇੰਗਲੈਂਡ ਅਤੇ ਸਕਾਟਲੈਂਡ ਦਾ ਜਿਹੜਾ ਮੈਚ ਹੈ ਰਾਤ ਨੂੰ ਖੇਡਿਆ ਜਾਵੇਗਾ ਅੱਠ ਵਜੇ ਭਾਰਤੀ ਸਮੇਂ ਦੇ ਅਨੁਸਾਰ ਜੇਕਰ ਗੱਲ ਕਰੀਏ। ਤੇ ਜੇਕਰ ਤੁਸੀਂ ਇਸ ਮੈਚ ਨੂੰ ਆਨਲਾਈਨ ਦੇਖਣਾ ਚਾਹੁੰਦੇ ਹੋ, ਯਾਨੀ ਕਿ ਆਪਣੇ ਪੀਸੀ ਜਾਂ ਫਿਰ ਆਪਣੇ ਫੋਨਾਂ ਦੇ ਵਿੱਚ, ਤਾਂ ਡਿਜ਼ਨੀ ਹੌਟਸਟਾਰ ਤੇ ਇਸ ਨੂੰ ਲਾਈਵ ਜਿਹੜਾ ਤੁਸੀਂ ਟੈਲੀਕਾਸਟ ਹੁੰਦਾ ਦੇਖ ਸਕਦੇ ਹੋ ਅਤੇ ਮੈਚ ਦਾ ਆਨੰਦ ਜਿਹੜਾ ਮਾਣ ਸਕਦੇ ਹੋ। ਤਾਂ ਦੋ ਮੈਚ ਨੇ ਕੱਲ੍ਹ ਨੂੰ, ਵੱਡਾ ਦਿਨ ਆ ਤੇ ਤੁਹਾਨੂੰ ਦੱਸ ਦਈਏ ਛੇਵਾਂ ਮੈਚ ਹੈ T twenty ਵਿਸ਼ਵ ਕੱਪ ਦਾ ਜੋ ਕਿ ਇਸ ਇੱਥੇ ਖੇਡਿਆ ਜਾਵੇਗਾ ਤੇ ਹੁਣ ਨਿਗਾਹਾਂ ਜ਼ਰੂਰ ਜਿਹੜੀਆਂ ਟਿਕਾਈਆਂ ਹੋਈਆਂ ਨੇ ਇੰਗਲੈਂਡ ਦੇ ਦਰਸ਼ਕਾਂ ਨੇ ਵੀ, ਇੰਗਲੈਂਡ ਦੇ ਫੈਨਸ ਨੇ ਵੀ, ਇੰਗਲੈਂਡ ਦੇ ਮੈਨੇਜਮੈਂਟ ਨੇ ਵੀ, ਇੰਗਲੈਂਡ ਦੇ ਲੋਕਾਂ ਨੇ, ਤਾਂ ਉੱਥੇ ਸਕਾਟਲੈਂਡ ਦੇ ਵੱਲੋਂ ਵੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ ਕਿ ਆਪਣੇ ਪਹਿਲੇ ਹੀ ਇਸ T twenty ਵਿਸ਼ਵ ਕੱਪ ਦੇ ਵਿੱਚ ਪਹਿਲਾ ਵੱਡਾ ਉਲਟਫੇਰ ਉਹਨਾਂ ਦੀ ਟੀਮ ਦੇ ਵੱਲੋਂ ਕੀਤਾ ਜਾਵੇ ਅਤੇ ਆਪ ਖੁਦ ਜਿੱਤ ਹਾਸਲ ਕਰਕੇ ਇੰਗਲੈਂਡ ਦੀ ਟੀਮ ਨੂੰ ਜਿਹੜਾ ਹਾਰ ਦਾ ਸਾਹਮਣਾ ਕਰਾਉਣਾ ਪਵੇ। ਅਤੇ ਤੁਸੀਂ ਵੀ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ ਕਿ ਕਿਹੜੀਆਂ ਟੀਮਾਂ ਨੇ ਜਿਹੜੀਆਂ ਇਹਨਾਂ ਦੋਨਾਂ ਹੀ ਜਿਹੜੇ ਦੋ ਮੈਚ ਕੱਲ੍ਹ ਨੂੰ ਹੋਣ ਜਾ ਰਹੇ ਨੇ, ਕਿ ਕਿਹੜੀਆਂ ਟੀਮਾਂ ਇਸ ਦੇ ਵਿੱਚ ਜਿੱਤ ਹਾਸਲ ਕਰ ਸਕਦੀਆਂ ਨੇ। ਤੁਸੀਂ ਨੀਚੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਵਰਲਡ ਕੱਪ ਦੇ, ਵਿਸ਼ਵ ਕੱਪ ਦੇ ਜਿੰਨੇ ਵੀ ਬਾਕੀ ਮੈਚ ਹੋਣਗੇ, ਉਹਨਾਂ ਤੇ ਵੀ ਲਗਾਤਾਰ ਇਸ ਤਰੀਕੇ ਦੇ ਨਾਲ ਵਿਸਤਾਰਪੂਰਵਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ ਅਤੇ ਜਾਣਕਾਰੀ ਸਾਂਝੀ ਕਰਾਂਗੇ ਬਾਕੀ ਰਹਿੰਦੇ ਮੈਚਾਂ ਤੇ ਵੀ। ਪਰ ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਆਗਿਆ, ਧੰਨਵਾਦ।